ਰਸੋਈ ਆਪਣੇ ਘਰ ਦਾ ਸਭ ਤੋਂ ਜ਼ਰੂਰੀ ਅੰਗ ਹੈ। ਆਪਾਂ ਜਿੰਨੀ ਮਹੱਤਤਾ ਪੂਜਾ ਪਾਠ ਵਾਲੀ ਥਾਂ ਨੂੰ ਦਿੰਦੇ ਹਾਂ, ਓਨੀ ਮਹੱਤਤਾ ਆਪਾਂ ਨੂੰ ਘਰ ਦੇ ਰਸੋਈ ਘਰ ਨੂੰ ਦੇਣੀ ਪਵੇਗੀ। ਆਪਾਂ ਰੋਟੀ ਪ੍ਰਸ਼ਾਦਾ ਰਸੋਈ ਵਿੱਚ ਹੀ ਤਿਆਰ ਕਰਦੇ ਹਾਂ ਅਤੇ ਅੰਨ ਦਾ ਸੰਬੰਧ ਸਿੱਧਾ ਬਰਕਤ ਨਾਲ ਹੁੰਦਾ। ਆਪਾਂ ਰਸੋਈ ਘਰ ਦਾ ਆਪਣੇ ਦੁੱਖਾਂ ਸੁੱਖਾਂ ਨਾਲ ਬਹੁਤ ਡੂੰਘਾ ਸੰਬੰਧ ਹੈ। ਆਪਣੇ ਘਰ ਦੁੱਖ ਨੇ ਆਉਣਾ ਕਿ ਸੁੱਖ ਨੇ, ਇਹ ਵੀ ਆਪਣੇ ਘਰ ਦੇ ਨਿਯਮਾਂ ਤੇ ਹੀ ਨਿਰਭਰ ਕਰਦਾ। ਜਿਨ੍ਹਾਂ ਘਰਾਂ ਦੇ ਵਿੱਚ ਦੁੱਖ ਨਹੀਂ ਜਾਂਦੇ ਜਾਂ ਬਿਮਾਰੀ ਨਹੀਂ ਜਾਂਦੀ, ਤਾਂ ਉਹਨਾਂ ਸਭ ਨੂੰ ਇਹ ਗੱਲ ਸਮਝਣੀ ਪਵੇਗੀ। ਆਪਣੇ ਘਰ ਦੀ ਰਸੋਈ ਦੇ ਵੀ ਕੁਝ ਨਿਯਮ ਨੇ ਤੇ ਉਹਨਾਂ ਨੂੰ ਕਦੇ ਨਾ ਰੋਲੋ। ਸਭ ਤੋਂ ਪਹਿਲੀ ਗੱਲ, ਆਪਣੀ ਰਸੋਈ ਵਿੱਚ ਕਦੇ ਵੀ ਕੂੜਾ ਜਾਂ ਫਿਰ ਕੂੜੇ ਵਾਲਾ ਡੱਬਾ ਆਪਾਂ ਰੱਖ ਦਿੰਦੇ ਹਾਂ, ਉਹ ਕਦੇ ਨਾ ਰੱਖੋ। ਆਪਾਂ ਅਕਸਰ ਸਬਜ਼ੀ ਛਿੱਲੀ, ਉਹਦੀਆਂ ਛਿੱਲੜਾਂ ਤੇ ਵਾਧੂ ਘਾਟੂ ਸਮਾਨ ਕੂੜੇ ਵਾਲੇ ਡੱਬੇ ਵਿੱਚ ਹੀ ਪਾ ਕੇ ਤੇ ਰੱਖ ਦਿੰਦੇ ਹਾਂ। ਤਾਂ ਕਿਹਾ ਜਾਂਦਾ ਹੈ ਕਿ ਨਕਾਰਾਤਮਕਤਾ ਨੂੰ ਵਾਜਾਂ ਮਾਰਦਾ, ਜਿਸ ਨਾਲ ਰੋਗ, ਗਰੀਬੀ ਤੇ ਦਲਿੱਦਰ ਘਰ ਆਉਂਦਾ। ਫਿਰ ਇਹ ਆਪਣੇ ਰਿਸ਼ਤੇ, ਸੰਪਤੀ ਤੇ ਧਨ ਨੂੰ ਖਾਣ ਲੱਗਦੇ ਨੇ। ਜਦੋਂ ਸਾਰਾ ਕੰਮ ਹੋ ਜਾਵੇ ਤਾਂ ਰਸੋਈ ਵਿੱਚੋਂ ਇਹ ਸਭ ਚੀਜ਼ਾਂ ਬਾਹਰ ਕੱਢ ਦੇਵੋ। ਰਸੋਈ ਜਿੰਨੀ ਸਾਫ਼ ਰਹੇਗੀ, ਘਰ ਵਿੱਚ ਓਨੀ ਹੀ ਬਰਕਤ ਰਹੇਗੀ। ਦੂਜਾ ਕੰਮ ਇਹ ਕਰਨਾ ਕਿ ਰਸੋਈ ਵਿੱਚ ਕਿਸੇ ਵੀ ਚੀਜ਼ ਦਾ ਅਨਾਦਰ ਨਹੀਂ ਕਰਨਾ। ਰੋਟੀ ਦਾ ਟੁੱਕ ਵੀ ਵਧੇ ਤਾਂ ਕਿਸੇ ਕੌਲੀ ਵਿੱਚ ਪਾ ਦੇਵੋ ਤੇ ਫਿਰ ਵੀ ਕਿਸੇ ਦਾ ਜੇ ਚਿੜੀ ਨੂੰ ਪਾ ਦੇਵੋ, ਬਾਹਰ ਕੂੜੇ ਵਿੱਚ ਨਾ ਸਿੱਟੋ। ਦੁੱਧ ਡੁੱਲਣ ਤੇ ਪੋਚੇ ਨਾਲ ਸਾਫ਼ ਕਰ ਆਪਾਂ ਕੀ ਕਰਦੇ ਹਾਂ, ਸਿੰਕ ਦੇ ਵਿੱਚ ਰੋੜ ਦਿੰਦੇ ਹਾਂ। ਐਵੇਂ ਨਾ ਕਰੋ, ਉਹਨੂੰ ਚੁੱਕ ਕੇ ਖਲ ਜਾਂ ਫਿਰ ਜਿਹੜਾ ਆਪਾਂ ਖਲ ਭਿਉਂਦੇ ਹਾਂ ਉਹਦੇ ਵਿੱਚ ਪਾ ਦਿਓ। ਜੇ ਡੰਗਰ ਨਹੀਂ ਨਾ ਤਾਂ ਭਾਂਡੇ ਵਿੱਚ ਪਾ ਖੁੱਲ੍ਹੀ ਥਾਂ ਤੇ ਰੱਖ ਦਿਓ। ਕੋਈ ਚਿੜੀ, ਕੋਈ ਜਨੌਰ, ਕੋਈ ਕੁੱਤਾ, ਕੋਈ ਬਿੱਲੀ ਆਪੇ ਉਹਨੂੰ ਵਰਤ ਲਵੇਗਾ। ਤੀਜੀ ਚੀਜ਼ ਹੈ ਰਸੋਈ ਦੀ ਪਰਛੱਤੀ ਉੱਤੇ ਕਦੇ ਵੀ ਝਾੜੂ ਨਹੀਂ ਲਗਾਉਣਾ। ਹਮੇਸ਼ਾ ਸਾਫ਼ ਅਲੱਗ ਤੋਂ ਕੱਪੜਾ ਰੱਖੋ ਤੇ ਉਸ ਨਾਲ ਹੀ ਸਾਫ਼ ਕਰੋ। ਇਹ ਕੰਮ ਜਿਹੜਾ ਹੈ ਆਪਣੇ ਘਰ ਰੋਗ ਲੈ ਆਉਂਦਾ। ਤਿੰਨ ਚੀਜ਼ਾਂ ਨੂੰ ਰਸੋਈ ਵਿੱਚ ਜ਼ਰੂਰ ਰੱਖੋ। ਤਿੰਨ ਨਹੀਂ ਤਾਂ ਉਹਨਾਂ ਵਿੱਚੋਂ ਇੱਕ ਹੀ ਰੱਖ ਲਓ, ਤੁਹਾਡੀ ਜ਼ਿੰਦਗੀ ਦੀ ਦਸ਼ਾ ਆਪੇ ਬਦਲ ਜਾਵੇਗੀ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਵੱਡੇ ਵੱਡੇ ਕਾਰਜ ਸਿੱਧ ਕਰ ਦਿੰਦੀਆਂ ਨੇ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਵਿੱਚ ਬਹੁਤ ਅਸਰ ਹੁੰਦਾ। ਕਈ ਵਾਰ ਆਪਾਂ ਮੰਨਦੇ ਨਹੀਂ, ਪਰ ਜਦੋਂ ਉਹ ਵਰਤਦੇ ਹਾਂ ਤਾਂ ਉਹ ਚੀਜ਼ਾਂ ਘਰ ਰੰਗ ਲੈ ਆਉਂਦੀਆਂ ਨੇ। ਕਿਹਾ ਜਾਂਦਾ ਕਿ ਕਪੂਰ ਦੇ ਵਿੱਚ ਨਾ ਧਨ ਖਿੱਚਣ ਦੀ ਬਹੁਤ ਵੱਡੀ ਤਾਕਤ ਹੁੰਦੀ ਹੈ। ਪਹਿਲਾਂ ਘਰ ਦੇ ਵਿੱਚ ਰਾਤ ਨੂੰ ਹਰ ਘਰ ਧੂਣੀ ਲੱਗਦੀ ਹੁੰਦੀ ਸੀ ਤੇ ਧੂਣੀ ਉੱਤੇ ਨਾ ਕਪੂਰ ਨੂੰ ਉਹ ਧੁਖਾਈ ਜਾਂਦੇ ਹੁੰਦੇ ਸੀ। ਇਸ ਪਿੱਛੇ ਕਾਰਨ ਇਹ ਹੁੰਦਾ ਸੀ ਕਿ ਨਕਾਰਾਤਮਕਤਾ ਨੂੰ ਖਤਮ ਕਰ ਦਿੰਦਾ ਸੀ ਤੇ ਘਰ ਸੁੱਖ ਸਮਰਿੱਧੀ ਲੈ ਆਉਂਦਾ ਸੀ।
ਇਸ ਲਈ ਹਰ ਘਰ ਵਿੱਚ ਇਹ ਰੱਖੀ ਜਾਂਦੀ ਸੀ। ਪਰ ਵਿਗਿਆਨ ਕਹਿੰਦਾ ਕਿ ਇਸ ਦੇ ਧੂਏ ਦੇ ਨਾਲ ਆਸੇ-ਪਾਸੇ ਦਾ ਵਾਤਾਵਰਨ ਸਾਫ਼ ਹੁੰਦਾ। ਇਹ ਨਾਰੀਅਲ ਤੇਲ ਵਿੱਚ ਮਿਲਾ ਕੇ ਸਰੀਰ ਤੇ ਲਗਾਉਣ ਦੇ ਨਾਲ ਖੁਰਕ, ਚਮੜੀ ਸੰਬੰਧੀ ਜਿੰਨੇ ਵੀ ਰੋਗ ਨੇ ਉਹ ਦੂਰ ਹੋ ਜਾਂਦੇ ਨੇ। ਕਪੂਰ ਨੂੰ ਜੇਕਰ ਦੀਵੇ ਵਿੱਚ ਲਗਾਈਏ, ਇਸ ਦੇ ਨਾਲ ਮੱਛਰ, ਬੈਕਟੀਰੀਆ ਸਭ ਨਸ਼ਟ ਹੋ ਜਾਂਦਾ। ਦੂਜੀ ਚੀਜ਼ ਹੈ ਕਾਲੀ ਹਲਦੀ। ਇਹ ਬਹੁਤ ਤਾਕਤ ਵਾਲੀ ਹੁੰਦੀ ਹੈ। ਸਿਆਣੇ ਕਿਹਾ ਕਰਦੇ ਸੀ, ਜੰਦਰੇ ਉੱਤੇ ਵੀ ਕਾਲੀ ਹਲਦੀ ਰੱਖ ਦੋਗੇ ਨਾ ਤੇ ਉਹਨੂੰ ਵੀ ਖੋਲ੍ਹਣ ਦੀ ਤਾਕਤ ਰੱਖਦੀ ਹੈ। ਇੱਕ ਨਾ ਤੁਸੀਂ ਪੇਜ ਦੀ ਤਹਿ ਲੈ ਲਵੋ, ਕੋਈ ਵੱਡੀ ਸਾਰੀ ਤਹਿ ਬਣਾ ਲਵੋ, ਉਹਦੇ ਉੱਤੇ ਕਾਲੀ ਹਲਦੀ ਦੇ ਨਾਲ ਇੱਕ ਲਕੀਰ ਖਿੱਚ ਦਿਓ। ਉਹ ਲਕੀਰ ਨਾ ਨੀਚੇ ਤੱਕ ਚਲੀ ਜਾਂਦੀ ਹੈ। ਕਿਹਾ ਜਾਂਦਾ ਹੈ ਜਿਸ ਘਰ ਕਾਲੀ ਹਲਦੀ ਹੋਵੇ ਉੱਥੇ ਨਾ ਪੈਸੇ ਨੂੰ ਖਿੱਚਣ ਦੀ ਤਾਕਤ ਹੁੰਦੀ ਹੈ। ਹੁਣ ਉਹਨੂੰ ਕਿਉਂ ਹੁੰਦੀ ਹੈ? ਕਿਉਂਕਿ ਉਹਦੇ ਨਾਲ ਇੰਨੇ ਜ਼ਿਆਦਾ ਗੁਣ ਨੇ ਕਿ ਉਹ ਗੁਣ ਆਪਣੇ ਘਰ ਜਦੋਂ ਆ ਜਾਣ ਤੇ ਉਹ ਸਾਰੇ ਰੋਗ, ਬਿਮਾਰੀਆਂ ਉਹ ਸਭ ਕੁਝ ਠੀਕ ਕਰ ਦਿੰਦੀ ਹੈ। ਅਸਲ 'ਚ ਕਾਲੀ ਹਲਦੀ ਬਹੁਤ ਮਹਿੰਗੀ ਹੁੰਦੀ ਹੈ, ਆਮ ਮਨੁੱਖ ਦੀ ਪਹੁੰਚ ਤੋਂ ਪਰੇ ਹੁੰਦੀ ਹੈ। ਸੋਨੇ ਦੇ ਭਾਅ ਦੇ ਬਰਾਬਰ ਕਹਿ ਲਈਏ ਤਾਂ ਇਹ ਵੀ ਝੂਠ ਨਹੀਂ ਹੋਵੇਗਾ। ਇਸ ਲਈ ਕਾਲੀ ਹਲਦੀ ਜੇਕਰ ਮਿਲੇ ਤਾਂ ਉਸ ਨੂੰ ਵੀ ਆਪਣੇ ਘਰ ਦਾ ਅੰਗ ਜ਼ਰੂਰ ਬਣਾਓ। ਇਹਦੇ ਇੰਨੇ ਫਾਇਦੇ ਨੇ ਵੀ ਇਹਦੇ ਨਾਲ ਕਿਹਾ ਜਾਂਦਾ ਵੀ ਜੇਕਰ ਕਿਸੇ ਨੂੰ ਚਮੜੀ ਦਾ ਕੋਈ ਰੋਗ ਹੈ ਨਾ ਤੇ ਉਹਨੂੰ ਆਪਣੇ ਸਰੀਰ 'ਤੇ ਲਗਾਉਣ ਦੇ ਨਾਲ ਉਹ ਠੀਕ ਹੋ ਜਾਂਦਾ। ਉਹਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਪਹਿਲਾਂ ਲੋਕੀ ਉਹਨਾਂ ਨੂੰ ਭੁੰਨ ਕੇ ਤੇ ਖਾਇਆ ਕਰਦੇ ਸਨ, ਜਿਸ ਦੇ ਨਾਲ ਕਿਸੇ ਤਰ੍ਹਾਂ ਦਾ ਗੋਡਾ ਗਿੱਟਾ ਕੁਝ ਵੀ ਨਹੀਂ ਸੀ ਦੁਖਦਾ। ਇਹ ਮੁੱਖ ਭਾਗ ਸੀ ਉਹਨਾਂ ਦੀ ਰਸੋਈ 'ਚ ਵੀ ਇਹ ਚੀਜ਼ ਹਰ ਇੱਕ ਦੇ ਰਸੋਈ 'ਚ ਹੁੰਦੀ ਹੀ ਹੁੰਦੀ ਸੀ। ਤੀਜੀ ਚੀਜ਼ ਹੈ ਸੇਂਧਾ ਲੂਣ। ਇਸ ਨਾਲ ਹਫ਼ਤੇ ਵਿੱਚ ਇੱਕ ਵਾਰ ਤੁਸੀਂ ਵੀ ਜਿਵੇਂ ਹਫ਼ਤਾ ਹੈ ਉਹਦੇ ਵਿੱਚ ਭਾਵੇਂ ਇੱਕ ਨਹੀਂ ਘੱਟੋ ਵੀ ਇੱਕ ਵਾਰ ਤੇ ਲਾਓ ਲਾਓ, ਨਹੀਂ ਤਾਂ ਹੋ ਸਕੇ ਤੇ ਤਿੰਨ ਵਾਰ ਪੋਚਾ ਘਰ ਵਿੱਚ ਜ਼ਰੂਰ ਲਾਓ। ਇਹਦੇ ਨਾਲ ਤੁਸੀਂ ਜਦੋਂ ਨਹਾਉਂਦੇ ਹੋ, ਜਦੋਂ ਕੋਸਾ ਜਿਹਾ ਪਾਣੀ ਕਰਕੇ ਉਹ 'ਚ ਨਾ ਇੱਕ ਚਮਚ ਦੇ ਬਰਾਬਰ ਥੋੜ੍ਹਾ ਜਿਹਾ ਉਹ 'ਚ ਪਾ ਲਿਆ, ਉਸ ਪਾਣੀ ਦੇ ਨਾਲ ਨਹਾਓ, ਸ ਜਿੰਨੀਆਂ ਸਰੀਰ ਦੀਆਂ ਮਾਸਪੇਸ਼ੀਆਂ ਨੇ ਉਹ ਸਾਰੀਆਂ ਠੀਕ ਹੋ ਜਾਣਗੀਆਂ। ਜਿਹੜਾ ਦਰਦ ਹੁੰਦਾ ਨਾ ਉਹ ਦਰਦ ਚੁੱਕਿਆ ਜਾਵੇਗਾ। ਪੁਰਾਣੇ ਵੇਲਿਆਂ 'ਚ ਜਦੋਂ ਕਿਸੇ ਦੇ ਪੈਰ 'ਤੇ ਕੋਈ ਕਹਿੰਦੇ ਸੀ ਵੀ ਮੋਚ ਆ ਗਈ ਹੈ ਜਾਂ ਗਿੱਟੇ ਦੁਖਦੇ ਨੇ, ਉਹਨਾਂ ਹਲਕਾ ਜਿਹਾ ਕੋਸਾ ਪਾਣੀ ਗਰਮ ਕਰਿਆ ਕਰਨਾ, ਵਿੱਚ ਸੇਂਧਾ ਲੂਣ ਪਾਇਆ ਕਰਨਾ। ਉਦੋਂ ਵਾਧੂ ਕਿੱਕਰ ਹੋਇਆ ਕਰਦੇ ਸੀ। ਉਹਨਾਂ 'ਤੇ ਨਾ ਇੱਕ ਅਮਰਵੇਲ ਹੋਇਆ ਕਰਦੀ ਸੀ, ਪੀਲੇ ਜਿਹੇ ਰੰਗ ਦੀ ਧਾਗੇ ਵਰਗੀ, ਉਹ ਨਾ ਉੱਤੇ ਐਵੇਂ ਚੜ੍ਹੀ ਹੋਇਆ ਕਰਨੀ ਅਤੇ ਉਹਨੂੰ ਉਸ ਪਾਣੀ 'ਚ ਥੋੜ੍ਹਾ ਜਿਹਾ ਉਬਾਲ ਲਿਆ ਕਰਨਾ, ਵਿੱਚ ਨਾ ਰਤੀ ਫਟਕੜੀ ਪਾ ਲਿਆ ਕਰਨੀ। ਉਹ ਜਿੱਥੇ ਵੀ ਅੰਗ ਕਿਸੇ 'ਤੇ ਲੱਤ ਬਾਂਹ ਕਿਤੇ ਮੋਚ ਆਈ ਹੁੰਦੀ ਸੀ ਨਾ ਤੇ ਉਹਦੇ ਵਿੱਚ ਰੱਖ ਦਿੰਦੇ ਸਨ। ਉਸ ਕੁਛ ਸਮੇਂ ਉਹਨੂੰ ਗੁਨਗੁਨੇ ਕਰਕੇ ਗੁਨਗੁਨਾ ਕਰਕੇ ਜਿੰਨਾ ਚਿਰ ਵੀ ਰਵੇ ਪੈਰ ਨੂੰ ਸੇਕ ਜਿਹਾ ਆਵੇ।
ਓਨਾ ਸਮਾਂ ਵਿੱਚ ਰੱਖਦੇ ਸੀ ਤੇ ਫਿਰ ਪੈਰ ਨੂੰ ਬਾਹਰ ਕੱਢ ਲੈਣਾ ਜਾਂ ਜਿਸ ਸਰੀਰ ਨੂੰ ਹੱਥ ਪੈਰ ਜਿੱਥੇ ਵੀ ਮੋਚ ਆਈ ਹੈ, ਬਾਅਦ 'ਚੋਂ ਕੱਪੜਾ ਲੈ ਕੇ ਕੋਈ ਗਰਮ ਉੱਤੇ ਬੰਨ੍ਹ ਦਿੰਦੇ ਸੀ। ਕੁਝ ਹੀ ਦਿਨਾਂ ਵਿੱਚ ਉਹ ਮੋਚ ਜਿਹੜੀ ਸੀ ਉਹ ਠੀਕ ਹੋ ਜਾਂਦੀ ਸੀ, ਸੋਜ ਵੀ ਠੀਕ ਹੋ ਜਾਂਦੀ ਸੀ ਤੇ ਜਿਹੜਾ ਜਿਸ ਭਾਗ ਵਿੱਚ ਦਰਦ ਹੁੰਦਾ ਸੀ ਨਾ, ਜਿਵੇਂ ਪੈਰ 'ਚ ਕਹਿ ਲਓ, ਤੇ ਉਹ ਹੌਲੀ ਹੌਲੀ ਆਪੇ ਹੀ ਦੂਰ ਹੋ ਜਾਂਦਾ ਸੀ। ਸੇਧੇ ਲੂਣ ਦੇ ਵਿੱਚ ਇਹ ਕਿਹਾ ਜਾਂਦਾ ਹੈ ਵੀ ਜਦੋਂ ਆਪਾਂ ਸਰੀਰ ਖਾਂਦੇ ਹਾਂ ਤੇ ਆਪਣੇ ਸਰੀਰ ਦੀਆਂ ਕਈ ਕਮੀਆਂ ਦੂਰ ਕਰਦਾ, ਤੇ ਜਦੋਂ ਆਪਾਂ ਇਹਦੇ ਨਾਲ ਆਪਣੇ ਘਰ 'ਚ ਝਾੜੂ ਪੋਚਾ ਲਾਉਂਦੇ ਹਾਂ ਤੇ ਇਹਦੇ ਨਾਲ ਬਹੁਤ ਸਾਰੀ ਨਕਾਰਾਤਮਕਤਾ ਦੂਰ ਹੁੰਦੀਆਂ ਨੇ। ਵਿਗਿਆਨ ਕਹਿੰਦਾ ਹੈ ਵੀ ਇਹਦੇ ਵਿੱਚ ਨਾ ਐਸੀ ਤਾਕਤ ਹੈ ਜੋ ਕਿ ਘਰ 'ਚ ਕੀਟ ਪਤੰਗੇ ਹੁੰਦੇ ਨੇ ਨਾ, ਉਸ ਨੂੰ ਘਰ ਤੋਂ ਬਾਹਰ ਕੱਢ ਦਿੰਦਾ। ਉਹ ਘਰ ਤੋਂ ਜਦੋਂ ਉਸਨੂੰ ਬਾਹਰ ਕੱਢ ਦਿੰਦਾ ਤੇ ਜਦੋਂ ਘਰ 'ਚ ਕੀਟ ਪਤੰਗੇ ਨਾ ਹੋਣਗੇ ਤਾਂ ਫਿਰ ਆਪੇ ਜਿਹੜੀਆਂ ਰੋਗ ਨੇ ਉਹ ਨਹੀਂ ਲੱਗਣਗੇ। ਸੇਂਧਾ ਨਮਕ ਨਕਾਰਾਤਮਕਤਾ ਨੂੰ ਦੂਰ ਕਰ ਦਿੰਦਾ। ਤੁਸੀਂ ਦੇਖੋਗੇ ਘਰ ਵਿੱਚ ਜੋ ਕਲਾ ਕਲੇਸ਼ ਤੇ ਪਰੇਸ਼ਾਨੀਆਂ ਨੇ ਨਾ, ਉਹ ਕੁਝ ਸਮੇਂ ਬਾਅਦ ਫਿਰ ਘਰ ਦਾ ਮਾਹੌਲ ਬਦਲ ਜਾਵੇਗਾ। ਜਿਹੜਾ ਦਲਿੱਦਰ ਆ ਨਾ, ਉਹ ਦੂਰ ਹੋ ਕੇ ਤੇ ਘਰ ਈਸਰ ਆਵੇਗਾ, ਨਕਾਰਾਤਮਕਤਾ ਤਰੰਗਾਂ ਦੂਰ ਹੋ ਜਾਣਗੀਆਂ। ਇਸ ਲਈ ਆਪਣੀ ਰਸੋਈ ਦੇ ਵਿੱਚ ਇਹ ਤਿੰਨ ਚੀਜ਼ਾਂ ਨੂੰ ਇਕੱਠੀਆਂ ਰੱਖ ਲਓ। ਇਹ ਤਿੰਨ ਚੀਜ਼ਾਂ ਤੁਹਾਡੇ ਘਰ ਨੂੰ ਆਬਾਦ ਕਰ ਦੇਣਗੀਆਂ। ਤੁਹਾਡੇ ਘਰ ਕਿਸੇ ਤਰ੍ਹਾਂ ਦਾ ਦੁੱਖ ਦਲਿੱਦਰ ਨਹੀਂ ਆਵੇਗਾ। ਤੇ ਇਹ ਤਿੰਨ ਚੀਜ਼ਾਂ ਜੋ ਵੀ ਆਪਣੀ ਰਸੋਈ 'ਚ ਰੱਖਦਾ, ਫਿਰ ਉਹ ਹਮੇਸ਼ਾ ਕਹਿੰਦੇ ਵੀ ਦੁੱਖ ਤੇ ਰੋਗ ਤੋਂ ਦੂਰ ਹੋਵੇਗਾ, ਕਲਾ ਕਲੇਸ਼ ਤੋਂ, ਨਕਾਰਾਤਮਕਤਾ ਤੋਂ ਦੂਰ ਹੋਏਗਾ। ਫਿਰ ਘਰ ਆਪੇ ਖੁਸ਼ੀਆਂ ਆਉਣਗੀਆਂ ਤੇ ਜਿੱਥੇ ਖੁਸ਼ੀਆਂ ਆਉਣਗੀਆਂ ਫਿਰ ਉੱਥੇ ਪਰਮਾਤਮਾ ਤੇ ਲਾਜ਼ਮੀ ਹੋਣਗੇ ਹੋਣਗੇ, ਫਿਰ ਘਰ ਸੁੱਖ ਵਾਸ ਕਰੇਗਾ। ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਤੁਸੀਂ ਕਿਸ ਥਾਂ ਤੋਂ ਸਾਡੇ ਨਾਲ ਜੁੜੇ ਹੋਏ ਹੋ ਤੇ ਆਪਣਾ ਨਾਮ ਵੀ ਜ਼ਰੂਰ ਲਿਖਿਓ। ਆਪਣੀ ਰਸਨਾ ਦੇ ਨਾਲ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਵੀ ਪਵਿੱਤਰ ਕਰੋ ਤੇ ਸੰਗਤ ਜੀ, ਜਿਹਦਾ ਤੁਸੀਂ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।